Hello, welcome back. ਮੈਂ Dr Kulbir Singh. ਅੱਜ ਆਪਾਂ ਗੱਲ ਕਰਾਂਗੇ ਦੋਸਤੋ, ਖਾਣਾ ਖਾਣ ਤੋਂ ਬਾਅਦ ਜਦੋਂ ਮਨ ਜੀ ਕੱਚਾ ਕੱਚਾ ਹੋਣ ਜਾਂ ਲੱਗ ਜਾਂਦਾ ਹੈ ਜਾਂ ਜੀ ਮਚਲਾਉਣ ਲੱਗ ਜਾਂਦਾ ਹੈ, ਮੈਨੂੰ ਉਲਟੀ ਆਏਗੀ, ਉਹ ਕਿਉਂ ਹੁੰਦਾ ਹੈ? ਤੁਸੀਂ ਕਈ ਵਾਰੀ ਦੇਖਿਆ ਹੋਣਾ ਵੀ ਜਦੋਂ ਵੀ ਖਾਣਾ ਖਾਇਆ, ਅਕਸਰ ਕਈ ਲੋਕਾਂ ਨੂੰ ਕੁਛ ਟਾਈਮ ਬਾਅਦ ਜਾਂ ਖਾਣਾ ਖਾਂਦੀ ਸਾਰ ਹੀ ਮਨ ਖਰਾਬ ਹੋਣ ਲੱਗ ਜਾਂਦਾ ਹੈ, ਉਹਨਾਂ ਨੂੰ ਐਂ ਲੱਗੇਗਾ ਵੀ ਉਲਟੀ ਆਏਗੀ। ਜਿਉਂ-ਜਿਉਂ ਥੋੜ੍ਹਾ ਟਾਈਮ ਪਾਸ ਹੋਈ ਜਾਂਦਾ ਤਾਂ ਉਹਨਾਂ ਦਾ ਜਿਹੜਾ ਮਨ ਆ ਉਹ ਠੀਕ ਹੁੰਦਾ ਹੁੰਦਾ, ਕੁਛ ਟਾਈਮ ਬਾਅਦ ਉਹ ਠੀਕ ਹੋ ਜਾਂਦਾ। ਇਹਦਾ ਜਿਹੜਾ ਮੇਨ ਕਾਰਨ ਹੁੰਦਾ ਉਹ ਕੋਈ ਵੀ ਇਨਫੈਕਸ਼ਨ ਹੋ ਸਕਦੀ ਹੈ ਇੰਟੈਸਟਾਈਨ ਦੇ ਅੰਦਰ, ਚਾਹੇ ਉਹ ਵੱਡੀ ਹੈ ਇੰਟੈਸਟਾਈਨ, ਚਾਹੇ ਛੋਟੀ ਇੰਟੈਸਟਾਈਨ ਹੈ, ਅੰਤੜੀਆਂ ਦੇ ਵਿੱਚ ਕਿਤੇ ਵੀ ਇਨਫੈਕਸ਼ਨ ਹੈ। ਪਰ ਜਿਹੜੀ ਮੇਨ ਇਨਫੈਕਸ਼ਨ ਹੁੰਦੀ ਆ ਉਹ ਹੁੰਦੀ ਆ ਹੈਲੀਕੋਬੈਕਟਰ। ਇਹ ਮੇਦਾ ਜਿਹੜਾ ਆਪਣਾ ਥੈਲੀ ਆ ਖਾਣੇ ਵਾਲੀ, ਸਟਮਕ ਹੈ, ਉਹਦੇ ਅੰਦਰ ਇਹ ਬੈਕਟੀਰੀਅਲ ਕਰਕੇ ਇਨਫੈਕਸ਼ਨ ਹੁੰਦੀ ਹੈ। ਅਤੇ ਜਦੋਂ ਵੀ ਬੰਦਾ ਜਿਹਨੂੰ ਇਹ ਹੈਲੀਕੋਬੈਕਟਰ ਇਨਫੈਕਸ਼ਨ ਹੋਏਗੀ, ਜਦੋਂ ਉਹ ਖਾਣਾ ਖਾਏਗਾ ਤਾਂ ਉਹਦਾ ਮਨ ਖਰਾਬ ਹੋਣ ਲੱਗ ਜਾਏਗਾ, ਥੋੜ੍ਹਾ ਪੇਨ ਵੀ ਹੋਏਗੀ ਅਤੇ ਪੇਟ 'ਚ ਜਿਹੜਾ ਭਾਰੀਪਣ ਵੀ ਆਏਗਾ। ਇਹ ਹੈਲੀਕੋਬੈਕਟਰ ਇਨਫੈਕਸ਼ਨ ਕਰਕੇ ਹੁੰਦਾ ਹੁੰਦਾ, ਮੇਨ ਜੇ ਇਨਫੈਕਸ਼ਨ ਹੈਗੀ ਹੈ। ਇਸ ਤੋਂ ਨੈਕਸਟ ਹੈਗੀ ਹੈ ਕੋਈ ਐਲਰਜੀ ਹੋਵੇ। ਹੁਣ ਐਲਰਜੀ ਹੈ, ਜਿਵੇਂ ਦੁੱਧ ਤੋਂ ਐਲਰਜੀ ਹੋ ਸਕਦੀ ਹੈ, ਆਂਡੇ ਤੋਂ ਹੋ ਸਕਦੀ ਹੈ, ਪੀਨਟ ਤੋਂ ਹੋ ਸਕਦੀ ਹੈ ਜਾਂ ਗਲੂਟਨ ਐਲਰਜੀ ਹੈ। ਪਰ ਆਂਡੇ ਤੋਂ ਐਲਰਜੀ ਬਹੁਤ ਜ਼ਿਆਦਾ ਲੋਕਾਂ ਨੂੰ ਹੁੰਦੀ ਹੈ, ਜਿਹਦੇ ਨਾਲ ਜੀ ਕੱਚਾ ਕੱਚਾ ਹੁੰਦਾ। ਜਿਹੜੀ ਐਲਰਜੀ ਹੋਊਗੀ ਉਹਦੇ ਵਿੱਚ ਕਈ ਵਾਰੀ ਥੋੜ੍ਹਾ ਆਰਟੀਕੇਰੀਆ, ਧੱਫੜ ਜਿਹੇ ਵੀ ਹੋ ਜਾਂਦੇ ਨੇ ਲਾਲ ਲਾਲ, ਅਤੇ ਖਾਰਸ਼ ਵੀ ਹੁੰਦੀ ਹੈ, ਇਹ ਨਾਲ ਸਿੰਪਟਮਸ ਆ ਜਾਂਦੇ ਨੇ, ਜਾਂ ਕਈ ਵਾਰੀ ਥੋੜ੍ਹੀ ਬਹੁਤੀ ਸਵੈਲਿੰਗ ਹੋ ਸਕਦੀ ਹੈ ਕਿਤੇ। ਜਦੋਂ ਵੀ ਫੂਡ ਤੋਂ, ਇਹ ਚਾਰਾਂ ਚੋਂ ਕਿਸੇ ਤੋਂ ਐਲਰਜੀ ਹੋਵੇ, ਜ਼ਿਆਦਾਤਰ ਐਲਰਜੀ ਜਿਹੜੀ ਹੁੰਦੀ ਹੈ ਐਗ ਤੋਂ ਹੈ ਜਾਂ ਲੋਕਾਂ ਨੂੰ ਮਿਲਕ ਤੋਂ ਬਹੁਤ ਐਲਰਜੀ ਹੈ, ਦੁੱਧ ਤੋਂ। ਇਸ ਤੋਂ ਨੈਕਸਟ ਹੁੰਦਾ ਵੀ ਕੋਈ ਅੰਦਰ ਬਿਮਾਰੀ ਹੋਵੇ, ਜਿਵੇਂ ਪੈਨਕ੍ਰੀਆਸ ਦੀ ਸਵੈਲਿੰਗ ਹੋਈ ਹੋਵੇ ਜਾਂ ਇਨਲਾਰਜ ਹੋਇਆ ਹੋਵੇ, ਅਪੈਂਡੀਸਾਈਟਸ ਹੈ, ਜਾਂ ਇਸ ਤੋਂ ਇਲਾਵਾ ਸੀਲੀਅਕ ਡਿਸੀਜ਼ ਹੈ, ਜਾਂ ਆਪਾਂ ਨੂੰ ਕੋਈ ਓਬਸਟਰਕਸ਼ਨ ਹੈ, ਚਾਹੇ ਉਹ ਪੂਰੀ ਓਬਸਟਰਕਸ਼ਨ ਹੋਈ ਹੈ ਇੰਟੈਸਟਾਈਨ, ਚਾਹੇ ਪਾਰਸ਼ੀਅਲ ਓਬਸਟਰਕਸ਼ਨ ਹੈ। ਇਸ ਤੋਂ ਇਲਾਵਾ ਕੋਈ ਅਲਸਰ ਹੈ ਇੰਟੈਸਟਾਈਨ ਦੇ ਅੰਦਰ, ਚਾਹੇ ਡਿਊਡੀਨਲ ਹੈ, ਪੈਪਟਿਕ ਹੈ, ਕਿਤੇ ਵੀ ਇੰਟੈਸਟਾਈਨ ਦੇ ਅੰਦਰ ਅਲਸਰ ਹੈ, ਚਾਹੇ ਕ੍ਰਾਊਨ ਡਿਸੀਜ਼ ਹੈ, ਤਾਂ ਉੱਥੇ ਵੀ ਜਿਹੜਾ ਹੈਗਾ ਜੀ ਮਚਲਾ ਸਕਦਾ, ਮਨ ਖਰਾਬ ਹੋ ਸਕਦਾ, ਜੀ ਕੱਚਾ ਕੱਚਾ ਹੋ ਸਕਦਾ ਖਾਣਾ ਖਾਣ ਤੋਂ ਬਾਅਦ। ਇਸ ਤੋਂ ਇਲਾਵਾ ਲੇਡੀਜ਼ ਦੇ ਵਿੱਚ ਬਹੁਤ ਜ਼ਿਆਦਾ ਚਾਂਸ ਹੁੰਦੇ ਜਿੱਥੇ ਪੀ ਸੀ ਓ ਡੀ ਹੈ, ਪੋਲੀਸਿਸਟਿਕ ਓਵੇਰੀਅਨ ਡਿਸੀਜ਼ ਹੈ। ਪੋਲੀਸਿਸਟਿਕ ਓਵੇਰੀਅਨ ਡਿਸੀਜ਼ ਦੀ ਆਪਾਂ ਨੇ ਆਲਰੇਡੀ ਇੱਕ ਵੀਡੀਓ ਬਣਾਈ ਹੈ, ਜੇ ਤੁਸੀਂ ਦੇਖਣੀ ਚਾਹੁੰਦੇ ਹੋ ਤਾਂ ਉਹਨੂੰ ਦੇਖ ਸਕਦੇ ਹੋ। ਐਂਡੋਮੈਟਰੀਓਸਿਸ ਹੈ, ਜਾਂ ਕੋਈ ਲੇਡੀਜ਼ ਹਾਰਮੋਨ ਥੈਰੇਪੀ ਲੈ ਰਹੀ ਹੈ ਜਾਂ ਓਰਲ ਕੰਟਰਾਸੈਪਟਿਵ ਪਿਲਸ ਲੈ ਰਹੀ ਹੈ, ਉੱਥੇ ਵੀ ਇਹ ਪ੍ਰੋਬਲਮ ਆ ਸਕਦੀ ਹੈ। ਇਸ ਤੋਂ ਇਲਾਵਾ ਲੇਡੀ ਪ੍ਰੈਗਨੈਂਟ ਹੈ, ਤੁਹਾਨੂੰ ਸਾਰੇ ਹੀ ਜਾਣਦੇ ਹੋ ਪਹਿਲੇ ਤਿੰਨ ਮਹੀਨੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ ਮਨ ਖਰਾਬ ਹੋਣ ਦੇ, ਜੀ ਕੱਚਾ ਕੱਚਾ ਹੋਣ ਦੇ, ਈਵਨ ਕਈ ਵਾਰੀ ਉੱਥੇ ਲੇਡੀਜ਼ ਨੂੰ ਉਲਟੀਆਂ ਵੀ ਆ ਜਾਂਦੀਆਂ ਨੇ। ਇਹ ਤਾਂ ਹੈ ਕਿ ਜਿਹੜੇ ਮੇਨ ਕਾਰਨ ਨੇ ਲੇਡੀਜ਼ ਦੇ ਅੰਦਰ ਐਂਡੋਮੈਟਰੀਓਸਿਸ ਹੋ ਸਕਦਾ, ਪੀ ਸੀ ਓ ਡੀ ਦੇ ਵਿੱਚ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ, ਜਾਂ ਇਸ ਤੋਂ ਇਲਾਵਾ ਪ੍ਰੈਗਨੈਂਸੀ ਹੋ ਗਈ, ਜਾਂ ਕੋਈ ਕੰਟਰਾਸੈਪਟਿਵ ਪਿਲਸ ਲੈ ਰਹੀ ਹੈ, ਜਾਂ ਕੋਈ ਹਾਰਮੋਨਸ ਥੈਰੇਪੀ ਲੈ ਰਹੀ ਹੈ, ਉਹਦੇ ਵਿੱਚ ਇਹ ਪ੍ਰੋਬਲਮਸ ਆਉਂਦੀਆਂ ਨੇ। ਕਈ ਵਾਰੀ ਸਾਨੂੰ ਧਿਆਨ ਦੇਣਾ ਪੈਂਦਾ ਵੀ ਸਾਡਾ ਜਿਹੜਾ ਜੀਅ ਕੱਚਾ ਹੋ ਰਿਹਾ, ਕਿਉਂ ਹੋ ਰਿਹਾ, ਵੀ ਅਸੀਂ ਕੋਈ ਮੈਡੀਸਨ ਤਾਂ ਨਹੀਂ ਲੈ ਰਹੇ। ਜਿਵੇਂ ਆਪਾਂ ਪੇਨ ਕਿਲਰ ਖਾ ਰਹੇ ਹਾਂ, ਕੋਈ ਐਂਟੀਬਾਇਓਟਿਕ ਖਾ ਰਹੇ ਹਾਂ, ਸਟੀਰੋਇਡ ਲੈ ਰਹੇ ਹਾਂ, weight loss ਵਾਲੀਆਂ ਮੈਡੀਸਨ ਨਾਲ ਵੀ ਕਈਆਂ ਦਾ ਜੀਅ ਕੱਚਾ ਕੱਚਾ ਹੁੰਦਾ। ਇਸ ਤੋਂ ਇਲਾਵਾ ਕੋਈ ਹਾਰਮੋਨਸ ਲੈ ਰਹੇ ਹਾਂ, ਉੱਥੇ ਵੀ ਸਾਡਾ ਜੀਅ ਕੱਚਾ ਹੋ ਸਕਦਾ। ਇਹ ਤਾਂ ਮੈਡੀਸਨਾਂ 'ਤੇ ਵੀ ਸਾਨੂੰ ਦੇਖਣਾ ਪੈਂਦਾ ਵੀ ਕਿਤੇ ਅਸੀਂ ਇਹੋ ਜਿਹੀ ਕੋਈ ਮੈਡੀਸਨ ਤਾਂ ਨਹੀਂ ਲੈ ਰਹੇ ਜਿਹਦੇ ਨਾਲ ਸਾਡਾ ਜੀਅ ਕੱਚਾ ਕੱਚਾ ਹੋ ਰਿਹਾ। ਕਈ ਵਾਰੀ ਕੀ ਹੁੰਦਾ ਵੀ ਕੋਈ ਵੀ ਕਾਰਨ ਨਹੀਂ ਹੁੰਦਾ, ਸਾਡੀ ਖਾਣ ਪੀਣ ਦੀਆਂ ਆਦਤਾਂ ਗਲਤ ਹੁੰਦੀਆਂ ਨੇ, ਵੀ ਜਾਂ ਤਾਂ ਅਸੀਂ ਓਵਰ ਈਟਿੰਗ ਕਰ ਰਹੇ ਹਾਂ, ਬਹੁਤ ਜ਼ਿਆਦਾ ਖਾ ਰਹੇ ਹਾਂ, ਜਾਂ ਅਸੀਂ ਤਲਿਆ ਖਾ ਰਹੇ ਹਾਂ, ਭਾਰਾ ਖਾ ਰਹੇ ਹਾਂ, ਡੀਪ ਫਰਾਈਡ ਚੀਜ਼ਾਂ ਖਾ ਰਹੇ ਹਾਂ, ਬਰਗਰ ਪੀਜ਼ੇ ਖਾ ਰਹੇ ਹਾਂ, ਗੁਲਾਬ ਜਾਮਣਾ ਜਲੇਬੀਆਂ ਖਾ ਰਹੇ ਹਾਂ, ਸਮੋਸੇ ਖਾ ਰਹੇ ਹਾਂ, ਕਚੌਰੀਆਂ ਖਾ ਰਹੇ ਹਾਂ, ਮਸਾਲੇ ਜ਼ਿਆਦਾ ਖਾ ਰਹੇ ਹਾਂ। ਇਹ ਵੀ ਕਾਰਨ ਹੁੰਦੇ ਨੇ ਸਾਡਾ ਜਿਹੜਾ ਮਨ ਹੈ ਖਰਾਬ ਹੋਵੇ, ਜੀਅ ਕੱਚਾ ਕੱਚਾ ਹੋਵੇ। ਇਸ ਤੋਂ ਇਲਾਵਾ ਕਈ ਵਾਰੀ ਕੀ ਹੁੰਦਾ ਵੀ ਅਸੀਂ ਚਬਾ ਕੇ ਨਹੀਂ ਖਾਂਦੇ, ਬਹੁਤ ਤੇਜ਼ ਖਾਂਦੇ ਹਾਂ, ਫਟਾਫਟ ਅੰਦਰ ਸੁੱਟਦੇ ਹਾਂ, ਪਾਣੀ ਘੱਟ ਪੀਂਦੇ ਹਾਂ। ਇਹ ਕੁਛ ਕਾਰਨ ਨੇ ਜਿਨ੍ਹਾਂ ਕਰਕੇ ਜਿਹੜਾ ਹੈਗਾ ਜੀਅ ਕੱਚਾ ਕੱਚਾ ਹੋ ਸਕਦਾ। ਹੁਣ ਇੱਥੇ ਧਿਆਨ ਕੀ ਦੇਣਾ ਵੀ ਜਿਵੇਂ ਕੋਈ ਬੰਦਾ ਖਾਣਾ ਖਾ ਕੇ ਨਾਲ ਦੀ ਨਾਲ ਪੈ ਜਾਂਦਾ ਤਾਂ ਵੀ ਜੀਅ ਕੱਚਾ ਕੱਚਾ ਹੋ ਸਕਦਾ। ਉਹਦੇ ਲਈ ਕੀ ਆ ਵੀ ਪੰਜ ਸੌ ਘੱਟੋ ਘੱਟ ਜਿਹੜੇ ਸਟੈਪ ਨੇ ਉਹ ਜ਼ਰੂਰ ਚੱਲ ਲੈਣਾ ਚਾਹੀਦਾ ਖਾਣਾ ਖਾਣ ਤੋਂ ਬਾਅਦ, ਜਦੇ ਨਹੀਂ ਆਪਾਂ ਨੂੰ ਪੈਣਾ ਚਾਹੀਦਾ। ਇਸ ਤੋਂ ਇਲਾਵਾ ਖਾਣਾ ਜਿਹੜਾ ਹੌਲੀ ਖਾਣਾ, ਚਬਾ ਕੇ ਖਾਣਾ, ਓਵਰ ਈਟਿੰਗ ਨਹੀਂ ਕਰਨੀ, ਜ਼ਿਆਦਾ ਪੇਟ ਭਰ ਕੇ ਨਹੀਂ ਖਾਣਾ, ਵਾਰ-ਵਾਰ ਨਹੀਂ ਖਾਣਾ। ਜੇ ਤੁਸੀਂ ਫਾਈਬਰ ਜ਼ਿਆਦਾ ਖਾ ਰਹੇ ਹੋ ਤਾਂ ਪਾਣੀ ਜ਼ਿਆਦਾ ਪੀਓ, ਨਹੀਂ ਤਾਂ ਜੇ ਫਾਈਬਰ ਜ਼ਿਆਦਾ ਖਾਓਗੇ, ਪਾਣੀ ਘੱਟ ਪੀਓਗੇ ਤਾਂ ਵੀ ਜਿਹੜਾ ਜੀਅ ਆ ਉਹ ਮਚਲਾਉਣ ਲੱਗ ਜਾਏਗਾ, ਐਂ ਲੱਗੇਗਾ ਵੀ ਇਹਨੂੰ ਵੋਮਟਿੰਗ ਆਏਗੀ, ਜੀਅ ਕੱਚਾ ਕੱਚਾ ਰਹੇਗਾ। ਇਹ ਕੁਛ ਕਾਰਨ ਨੇ, ਇਹਨਾਂ 'ਚ ਤੁਸੀਂ ਆਪ ਇਵੈਲੂਏਟ ਕਰ ਲੈਣਾ ਵੀ ਕੀ ਮੈਂ ਕੋਈ ਮੈਡੀਸਨ ਖਾ ਰਿਹਾ ਜਿਹੜੀਆਂ ਆਪਾਂ ਡਿਸਕਸ ਕੀਤੀਆਂ ਨੇ, ਚਾਹੇ ਉਹ ਐਂਟੀਬਾਇਓਟਿਕ ਹੈ, ਚਾਹੇ ਸਟੀਰੋਇਡ ਹੈ, ਜਾਂ ਪੇਨ ਕਿਲਰ ਖਾ ਰਿਹਾ, ਜਾਂ ਕੋਈ ਮੈਂ ਮੈਨੂੰ ਕੋਈ ਲੇਡੀਜ਼ ਨੇ ਪੀ ਸੀ ਓ ਡੀ ਹੈ ਜਾਂ ਐਂਡੋਮੈਟਰੀਓਸਿਸ ਵਗੈਰਾ ਹੈਗਾ, ਜਾਂ ਡਿਸੀਜ਼ ਨੇ ਵੀ ਅਪੈਂਡਿਕਸ ਤਾਂ ਨਹੀਂ, ਪੈਨਕ੍ਰੀਅਸ ਦੀ ਕੋਈ ਪ੍ਰੋਬਲਮ ਤਾਂ ਨਹੀਂ, ਕਿਤੇ ਅਬਸਟਰਕਸ਼ਨ ਤਾਂ ਨਹੀਂ। ਇਹ ਆਪਾਂ ਨੇ ਆਪ ਡਿਫਰੈਂਸ਼ੀਏਟ ਕਰ ਲੈਣਾ। ਜੇ ਤੁਹਾਨੂੰ ਕੋਈ ਇੱਦਾਂ ਦੀ ਕਾਰਨ ਲੱਗਦਾ ਤਾਂ ਡਾਕਟਰ ਨੂੰ ਮਿਲਣਾ। ਜੇ ਤੁਹਾਡੀ ਆਪਣੀ ਹੀ ਹੈਬਿਟ ਦੇ ਵਿੱਚ ਪ੍ਰੋਬਲਮ ਆ, ਮੇਰਾ ਖਾਣ ਪੀਣ ਜਿਹੜਾ ਮੈਂ ਜ਼ਿਆਦਾ ਫਰਾਈਡ ਖਾ ਰਿਹਾ, ਡੀਪ ਫਰਾਈਡ ਖਾ ਰਿਹਾ, ਹੈਵੀ ਚੀਜ਼ਾਂ ਖਾ ਰਿਹਾ, ਮਸਾਲੇ ਜ਼ਿਆਦਾ ਖਾ ਰਿਹਾ ਜਾਂ ਤੇਜ਼ੀ ਨਾਲ ਖਾ ਰਿਹਾ, ਓਵਰ ਈਟਿੰਗ ਕਰ ਰਿਹਾ, ਫਾਈਬਰ ਜ਼ਿਆਦਾ ਖਾ ਰਿਹਾ, ਪਾਣੀ ਘੱਟ ਪੀ ਰਿਹਾ, ਤਾਂ ਤੁਸੀਂ ਉਹਨੂੰ ਆਪ ਚੇਂਜ ਕਰ ਲੈਣਾ ਤਾਂ ਕਿ ਤੁਹਾਡੀ ਜਿਹੜੀ ਸਮੱਸਿਆ ਉਹ ਠੀਕ ਹੋ ਜਾਏ। ਹੁਣ ਇੱਥੇ ਹੋਮਿਓਪੈਥੀ ਦੀ ਆਪਾਂ ਗੱਲ ਕਰੀਏ, ਹੋਮਿਓਪੈਥੀ ਇੱਥੇ ਸਾਡੀ ਹੈਲਪ ਬਹੁਤ ਕਰ ਸਕਦੀ ਹੈ ਜੇ ਆਪਾਂ ਲੈਂਦੇ ਹਾਂ, ਪਰ ਉਹ ਡਾਕਟਰ ਦੀ ਸਲਾਹ ਨਾਲ ਲੈਣੀ, ਆਪਣੇ ਆਪ ਮੈਡੀਸਨ ਨਹੀਂ ਲੈਣੀ। ਆਪਾਂ ਇੱਥੇ ਕੁਛ ਮੈਡੀਸਨ ਡਿਸਕਸ ਕਰ ਲੈਂਦੇ ਹਾਂ ਜਿਹੜੀ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਉਹ ਡਾਕਟਰ ਦੀ ਸਲਾਹ ਨਾਲ ਲੈਣੀ ਹੈ, ਕੋਈ ਪ੍ਰਿਸਕ੍ਰਿਪਸ਼ਨ ਨਹੀਂ ਹੈਗੀ। ਸਭ ਤੋਂ ਪਹਿਲਾਂ ਆਉਂਦੀ ਹੈ ਮੈਗਨੀਸ਼ੀਅਮ ਸਲਫ। ਜੇ ਓਵਰ ਈਟਿੰਗ ਕਰ ਲਈ ਬੰਦਾ ਕਰਦਾ, ਉਹਦਾ ਮਨ ਆ ਜਿਹੜਾ ਜੀਅ ਕੱਚਾ ਕੱਚਾ ਹੁੰਦਾ, ਉੱਥੇ ਮੈਗਨੀਸ਼ੀਅਮ ਸਲਫ ਵਧੀਆ ਮੈਡੀਸਨ ਕੰਮ ਕਰਦੀ ਆ, ਇਹ ਲਈ ਜਾ ਸਕਦੀ ਹੈ।
ਥੋੜ੍ਹਾ ਜਿਹਾ ਖਾਣਾ ਖਾਣ ਨਾਲ ਹੀ ਜੀ ਕੱਚਾ ਕੱਚਾ ਹੋਣ ਲੱਗ ਜਾਂਦਾ ਅਤੇ ਉੱਥੇ ਮੈਡੀਸਨ ਆਉਂਦੀ ਹੈ ਜ਼ੈਂਥੀਲਮ, ਇਹ ਆਪਾਂ ਥਰਟੀ ਪੋਟੈਂਸੀ ਲੈ ਸਕਦੇ ਹਾਂ। ਉੱਥੇ ਪੇਸ਼ੈਂਟ ਨੂੰ ਜਿਹੜਾ ਆਰਾਮ ਮਿਲੇਗਾ ਅਤੇ ਉਹਦਾ ਵਾਰ-ਵਾਰ ਜਿਹੜਾ ਜੀ ਕੱਚਾ ਹੁੰਦਾ, ਹਰ ਵਾਰੀ ਖਾਣਾ ਖਾਣ ਤੋਂ ਬਾਅਦ ਉਹ ਠੀਕ ਹੋ ਜਾਏਗਾ। ਇਸੇ ਤਰ੍ਹਾਂ ਮੈਡੀਸਨ ਹੁੰਦੀ ਹੈ ਕੋਲਚੀਕਮ। ਖਾਣਾ ਦੇਖਦੀ ਸਾਰ ਜਾਂ ਖਾਣਾ ਬਣਦਾ ਉਹਦੀ ਸਮੈਲ ਨਾਲ ਉਹਦਾ ਮਨ ਖਰਾਬ ਹੋਣ ਲੱਗ ਜਾਂਦਾ ਅਤੇ ਉਹਦੇ ਸਟਮਕ ਦੇ ਵਿੱਚ ਪੇਨ ਵੀ ਹੁੰਦਾ, ਕਰੈਂਪਸ ਹੁੰਦੀਆਂ ਨੇ ਜਦੋਂ ਖਾਣਾ ਖਾਂਦਾ ਅਤੇ ਨਾਲ ਜੀ ਕੱਚਾ ਕੱਚਾ ਹੁੰਦਾ, ਉੱਥੇ ਆਪਾਂ ਕੋਲਚੀਕਮ ਦੇ ਸਕਦੇ ਹਾਂ ਥਰਟੀ ਪੋਟੈਂਸੀ ਦੇ ਵਿੱਚ। ਇਸੇ ਤਰ੍ਹਾਂ ਆਪਾਂ ਸੀਪੀਆ ਦੇ ਸਕਦੇ ਹਾਂ, ਉਹਨੂੰ ਖਾਣਾ ਦੇਖਦੀ ਸਾਰੇ ਮਨ ਖਰਾਬ ਹੋਏਗਾ ਉਹਦੀ ਸਮੈਲ ਨਾਲ। ਦੁੱਧ ਪੀਣ ਨਾਲ, ਜੇ ਬੋਇਲਡ ਦੁੱਧ ਪੀਊਗਾ ਤਾਂ ਵੀ ਮਨ ਖਰਾਬ ਹੋਏਗਾ। ਅਤੇ ਇਸ ਤੋਂ ਇਲਾਵਾ ਉਹਦਾ ਐਸਿਡਿਕ ਚੀਜ਼ਾਂ, ਖੱਟੀਆਂ ਚੀਜ਼ਾਂ ਖਾਣ ਨੂੰ ਜੀਅ ਕਰੇਗਾ, ਹਰ ਇੱਕ ਚੀਜ਼ ਉਹਨੂੰ ਐਂ ਲੱਗੇਗਾ ਵੀ ਨਮਕ ਜ਼ਿਆਦਾ ਪਾਇਆ। ਉੱਥੇ ਆਪਾਂ ਸੀਪੀਆ ਲਵਾਂਗੇ, ਜਿੱਥੇ ਖਾਣਾ ਖਾਣ ਤੋਂ ਬਾਅਦ ਜਾਂ ਦੁੱਧ ਪੀਣ, ਬੋਇਲਡ ਦੁੱਧ ਪੀਣ ਤੋਂ ਬਾਅਦ ਮਨ ਖਰਾਬ ਹੁੰਦਾ, ਉੱਥੇ ਆਪਾਂ ਸੀਪੀਆ ਲੈ ਸਕਦੇ ਹਾਂ ਥਰਟੀ ਪੋਟੈਂਸੀ। ਪਲਸੇਟਲ ਅਸੀਂ ਉੱਥੇ ਲੈ ਸਕਦੇ ਹਾਂ ਜਿੱਥੇ ਫੈਟ ਫੂਡ ਖਾਣ ਨਾਲ ਸਾਡਾ ਮਨ ਖਰਾਬ ਹੁੰਦਾ, ਪਾਣੀ ਦੀ ਪਿਆਸ ਸਾਨੂੰ ਘੱਟ ਲੱਗਦੀ ਹੈ, ਰੂਟੀਨ 'ਚ ਘੱਟ ਲੱਗਦੀ ਹੈ, ਨਹੀਂ ਵੀ ਉਸ ਉਸੇ ਦਿਨ ਘੱਟ ਲੱਗ ਰਹੀ ਹੈ, ਰੂਟੀਨ 'ਚ ਹੀ ਪਾਣੀ ਘੱਟ ਪੀਂਦੇ ਹਾਂ। ਅਤੇ ਫੈਟ ਰਿਚ ਫੂਡ ਤਾਂ ਸਾਨੂੰ ਬਹੁਤ ਜ਼ਿਆਦਾ ਤੰਗ ਕਰਦਾ। ਉਹ ਵੀ ਜੇ ਅਸੀਂ ਖਾਣਾ ਖਾ ਲੈਂਦੇ ਹਾਂ ਥੋੜ੍ਹਾ ਜਿਹਾ ਪੇਟ ਭਰ ਕੇ, ਤਾਂ ਸਾਡਾ ਜਿਹੜਾ ਮਨ ਹੈ ਉਹ ਖ ਖਰਾਬ ਹੋਣ ਲੱਗ ਜਾਂਦਾ, ਸਾਡਾ ਜੀਅ ਕੱਚਾ ਕੱਚਾ ਹੁੰਦਾ। ਉੱਥੇ ਆਪਾਂ ਪਲਸੇਟਿਲਾ ਥਰਟੀ ਪੋਟੈਂਸੀ ਜਿਹੜੀ ਲੈ ਸਕਦੇ ਹਾਂ। ਕੋਕੂਲਸ ਮੈਡੀਸਨ ਵੀ ਲੈ ਸਕਦੇ ਹਾਂ ਇੱਥੇ ਆਪਾਂ, ਜਿੱਥੇ ਕਰੈਂਪਸ ਵੀ ਪੈਂਦੇ ਨੇ, ਸਟਮਕ ਦੇ ਵਿੱਚ ਦਰਦ ਵੀ ਹੋ ਰਿਹਾ, ਜੇ ਸਮੈਲ ਆਵੇ ਫੂਡ ਦੀ ਜਾਂ ਦੇਖਦੀ ਸਾਰ ਉਹਨੂੰ ਮਨ ਜੀ ਖਰਾਬ ਹੋਣ ਲੱਗ ਜਾ, ਰੋਟੀ ਪਾਣੀ ਦੇਖਦੀ ਸਾਰੇ ਫੂਡ ਨੂੰ, ਅਤੇ ਕਰੈਂਪਸ ਹੋਏਗਾ ਸਟਮਕ ਦੇ ਵਿੱਚ। ਜੇ ਉਹ ਕਦੇ ਵੀ ਰੂਟੀਨ ਦੇ ਵਿੱਚ ਵੀ ਉਹ ਸਫਰ ਕਰਦਾ ਤਾਂ ਉਹਨੂੰ ਕਾਰ ਦੇ ਵਿੱਚ ਆਉਣ ਸਿਕਨੈਸ ਹੁੰਦੀ ਹੈ, ਉਹਨੂੰ ਨੋਜ਼ੀਆ ਅਤੇ ਵੋਮਟਿੰਗ ਹੁੰਦੀ ਹੈ, ਉੱਥੇ ਆਪਾਂ ਕੋਕੂਲਸ ਲੈ ਸਕਦੇ ਹਾਂ ਥਰਟੀ ਪੋਟੈਂਸੀ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਤੁਹਾਨੂੰ ਵਧੀਆ ਲੱਗੀ ਹੈ ਨੋਜ਼ੀਆ ਬਾਰੇ ਵੀ ਜੀ ਕੱਚਾ ਕੱਚਾ ਹੁੰਦਾ ਜਾਂ ਮਨ ਜੀ ਮਚਲਾਉਂਦਾ ਜਦੋਂ ਕੁਛ ਖਾਂਦੇ ਹੋ, ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। YouTube 'ਤੇ ਦੇਖ ਰਹੇ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਦੱਬ ਲਓ। Facebook 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਫੋਲੋ ਕਰ ਲਓ। ਦੋਸਤੋ, thank you.